ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਹੁਣ ਤੱਕ 1.5 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ 60,000 ਕਰੋੜ ਰੁਪਈਆ ਲੈ ਚੁੱਕੀ ਹੈਗੀ ਹੈ। ਇਹ ਜਿਹੜਾ ਕਰਜ਼ਾ ਹੈਗਾ, ਇਹ ਕਿੱਥੇ ਲੱਗ ਰਿਹਾ ਹੈਗਾ? ਹੁਣ ਤੱਕ ਇਹਨਾਂ ਨੇ ਕੋਈ ਵੀ ਜਿਹੜੀ ਸਕੀਮ ਸਟਾਰਟ ਨਹੀਂ ਕੀਤੀ ਹੈਗੀ ਹੈ। ਪਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਸੀਗੇ, ਉਹਨਾਂ ਨੇ ਜਿਹੜੀ ਸਕੀਮਾਂ ਲੋਕਾਂ ਦੇ ਹਿੱਤ ਵਿੱਚ ਸ਼ੁਰੂ ਕੀਤੀ ਸੀ, ਉਹ ਵੀ ਆਮ ਆਦਮੀ ਪਾਰਟੀ ਨੇ ਜੋ ਹੈ ਬੰਦ ਕਰਤੀ ਹੈਗੀ। ਭਗਵੰਤ ਮਾਨ ਸਾਹਿਬ ਦੇ ਉੱਤੇ ਜੋ ਹੈ ਉਹਨਾਂ ਨੇ ਵੱਡਾ ਆਰੋਪ ਲਗਾਇਆ। ਅੱਜ ਸੁਖਬੀਰ ਸਿੰਘ ਬਾਦਲ ਨੇ ਭਗਵੰਤ ਮਾਨ ਸਰਕਾਰ ਨੂੰ ਉਹਨਾਂ ਦੇ ਲਿੱਤੇ ਕਰਜ਼ਿਆਂ ਲਈ ਜੋ ਹੈ ਸ਼ਬਦੀ ਹਮਲੇ ਬੋਲੇ। ਤੁਹਾਨੂੰ ਦੱਸ ਦਈਏ, ਇਹ ਸੁਖਬੀਰ ਸਿੰਘ ਬਾਦਲ ਜਿਹੜੇ ਕਿ ਅਕਾਲੀ ਦਲ ਦੇ ਪ੍ਰਧਾਨ ਹੈਗੇ, ਉਹਨਾਂ ਨੇ ਕੀ ਕਿਹਾ? ਆਮ ਆਦਮੀ ਪਾਰਟੀ ਦੀ ਸਰਕਾਰ ਆਏ ਦਿਨ ਪੰਜਾਬ ਨੂੰ ਕਰਜ਼ੇ ਹੇਠ ਡੋਬ ਰਹੀ ਹੈ। ਸਰਕਾਰ ਵੱਲੋਂ ਕੱਲ੍ਹ ਹੀ 941 ਕਰੋੜ ਰੁਪਏ ਦਾ ਨਵਾਂ ਕਰਜ਼ਾ ਲਿੱਤਾ ਗਿਆ ਹੈ ਅਤੇ ਇਸ ਹਿਸਾਬ ਨਾਲ ਆਮ ਆਦਮੀ ਪਾਰਟੀ ਇਸ ਨਵੰਬਰ ਮਹੀਨੇ ਦੇ ਵਿੱਚ ਜੋ ਹੈ ਕੁੱਲ 4450 ਕਰੋੜ ਰੁਪਏ ਇਸ ਮਹੀਨੇ ਲੈ ਚੁੱਕੀ ਹੈਗੀ ਹੈ। ਤੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਹੁਣ ਤੱਕ 1.5 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ 60,000 ਕਰੋੜ ਰੁਪਈਆ ਲੈ ਚੁੱਕੀ ਹੈਗੀ ਹੈ। ਇਹ ਜਿਹੜਾ ਕਰਜ਼ਾ ਹੈਗਾ, ਇਹ ਕਿੱਥੇ ਲੱਗ ਰਿਹਾ ਹੈਗਾ? ਹੁਣ ਤੱਕ ਇਹਨਾਂ ਨੇ ਕੋਈ ਵੀ ਜਿਹੜੀ ਸਕੀਮ ਸਟਾਰਟ ਨਹੀਂ ਕੀਤੀ ਹੈਗੀ ਹੈ। ਪਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਸੀਗੇ, ਉਹਨਾਂ ਨੇ ਜਿਹੜੀ ਸਕੀਮਾਂ ਲੋਕਾਂ ਦੇ ਹਿੱਤ ਵਿੱਚ ਸ਼ੁਰੂ ਕੀਤੀ ਸੀ, ਉਹ ਵੀ ਆਮ ਆਦਮੀ ਪਾਰਟੀ ਨੇ ਜੋ ਹੈ ਬੰਦ ਕਰਤੀ ਹੈਗੀ। ਭਗਵੰਤ ਮਾਨ ਸਾਹਿਬ ਦੇ ਉੱਤੇ ਜੋ ਹੈ ਉਹਨਾਂ ਨੇ ਵੱਡਾ ਆਰੋਪ ਲਗਾਇਆ। ਤੁਹਾਨੂੰ ਦੱਸ ਦਈਏ ਕੀ ਕਿਹਾ। ਕਠਪੁਤਲੀ ਮੁੱਖ ਮੰਤਰੀ ਭਗਵੰਤ ਮਾਨ ਨੂੰ arvind kejriwal ਦੇ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਸਰਕਾਰੀ ਜਹਾਜ਼ਾਂ ਦੀ ਦੁਰਵਰਤੋਂ ਅਤੇ ਝੂਠੀਆਂ ਖਬਰਾਂ ਮਸ਼ਹੂਰੀਆਂ ਨੂੰ ਬੰਦ ਕਰਕੇ ਜੋ ਹੈ ਪੰਜਾਬ ਨੂੰ ਤੁਰੰਤ ਉਸ ਦਾ ਜਿਹੜਾ ਪੈਸਾ ਜਿਹੜਾ ਹੈਗਾ ਲੌਟਾਇਆ ਜਾਣਾ ਚਾਹੀਦਾ ਹੈਗਾ। ਇਹ ਅੱਜ ਦੀ ਬਹੁਤ ਹੀ ਵੱਡੀ ਖਬਰ ਹੈਗੀ। ਤੁਹਾਨੂੰ ਦੱਸ ਦਈਏ, ਸੁਖਬੀਰ ਸਿੰਘ ਬਾਦਲ ਨੇ ਇਹ ਪੱਤਰਕਾਰਾਂ ਨਾਲ ਗੱਲ ਕਰਦੇ ਹੋਏ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿੰਨੇ ਅੱਜ ਤੱਕ ਜੋ ਹੈ 60,000 ਕਰੋੜ ਰੁਪਏ ਕਰਜ਼ਾ ਲੈ ਚੁੱਕੀ ਹੈਗੀ ਹੈ, ਉਹਨਾਂ ਨੇ ਇਹੀ ਵਾਅਦੇ ਜਿਹੜੇ ਸੀਗੇ ਉਹ ਦੂਜੀ ਸਟੇਟਾਂ ਵਿੱਚ ਜਾ ਕੇ ਵੀ ਕੀਤੇ ਸੀਗੇ ਤੇ ਰਿਜ਼ਲਟ ਸਾਡੇ ਸਾਹਮਣੇ ਹੈਗਾ ਕਿ ਸਰਕਾਰ ਜਿਹੜੀ ਹੈਗੀ ਹਾਰ ਚੁੱਕੀ ਹੈਗੀ ਪੰਜਾਬ ਦੀ। ਉਹਨਾਂ ਨੂੰ ਜੋ ਹੈ 0% ਵੋਟ ਆਈ ਹੈਗੀ ਹੈ, ਕਿਉਂਕਿ ਲੋਕੀ ਜਾਣ ਚੁੱਕੇ ਹੈਗੇ ਕਿ ਪੰਜਾਬ ਦੇ ਵਿੱਚ ਉਹਨਾਂ ਨੇ ਵਾਅਦੇ ਕੀਤੇ ਸੀ, ਉਹੀ ਵਾਅਦੇ ਜਿਹੜੇ ਹੈ ਇਹਨਾਂ ਨੇ ਦੂਸਰੀ ਸਟੇਟਾਂ 'ਚ ਕੀਤੇ ਸੀਗੇ, ਜੋ ਇਹਨਾਂ ਦੇ ਸਹੀ ਨਹੀਂ ਹੋਏ ਤੇ ਲੋਕਾਂ ਨੇ ਇਹਨਾਂ ਨੂੰ ਐਕਸੈਪਟ ਨਹੀਂ ਕੀਤਾ ਤੇ ਹਾਰ ਗਏ ਹੈਗੇ ਆ। ਤੇ ਉਹਨਾਂ ਨੇ ਕਿਹਾ ਕਿ ਇਹ ਜਿਹੜੇ ਬੰਦੇ ਹੈਗੇ ਹੁਣ ਸਾਨੂੰ ਜੋ ਹੈ ਜੇਲ੍ਹ ਪਿੱਛੇ ਹੀ ਦਿਖਣਗੇ, ਕਿਉਂਕਿ ਇਹਨਾਂ ਦੇ ਕਈ ਬੰਦੇ ਜੇਲ੍ਹ ਜਾ ਰਹੇ ਹੈਗੇ ਆ। ਤੇ ਬਹੁਤ ਹੀ ਵੱਡੀ ਜਿਹੜੀ ਗੱਲ ਹੈ ਭਗਵੰਤ ਮਾਨ ਸਾਹਿਬ ਬਾਰੇ ਤੇ arvind kejriwal ਬਾਰੇ ਕਹੀ ਹੈਗੀ ਸੁਖਬੀਰ ਸਿੰਘ ਬਾਦਲ ਨੇ। ਤੁਸੀਂ ਇਸ ਬਾਰੇ ਕੀ ਕਹਿੰਦੇ ਹੋ? ਜਰੂਰ ਕਮੈਂਟਾਂ 'ਚ ਦੱਸੋ ਕਿ ਇਹ ਤੁਹਾਡੀ ਰਾਏ ਸਹੀ ਹੈ ਕਿ ਆਮ ਆਦਮੀ ਪਾਰਟੀ ਜੋ ਹੈ ਵਾਅਦਿਆਂ ਤੇ ਪੂਰੀ ਨਹੀਂ ਉਤਰ ਰਹੀ। ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰ ਦਿਓ। ਤੁਹਾਨੂੰ ਦੱਸ ਦਈਏ, ਜਾਂਦੇ ਜਾਂਦੇ ਸੁਖਬੀਰ ਸਿੰਘ ਬਾਦਲ ਨੇ ਵੱਡਾ ਆਰੋਪ ਲਾਇਆ। ਉਹਨਾਂ ਨੇ ਕਿਹਾ ਕਿ ਇਸ ਮਹੀਨੇ ਜਿਹੜਾ ਹੈ 4450 ਕਰੋੜ ਰੁਪਈਆ ਜਿਹੜਾ ਹੈ ਲੋਨ ਲੈ ਚੁੱਕੀ ਹੈਗੀ ਹੈ, ਉਧਾਰ ਲੈ ਚੁੱਕੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ। ਤੇ ਇਹ ਜਿਹੜਾ ਪੈਸਾ ਹੈਗਾ arvind kejriwal ਨੂੰ ਹਵਾਈ ਜਹਾਜ਼ 'ਚ ਬਿਠਾ ਕੇ ਉਹਨਾਂ ਦੇ ਸੁਪਨੇ ਪੂਰੇ ਕਰਨ ਵਾਸਤੇ ਦੂਜੇ ਸਟੇਟਾਂ 'ਚ ਜਾਂਦੇ ਹੈਗੇ ਆ, ਉੱਥੇ ਵੀ ਲੋਕਾਂ ਨੂੰ ਹੀ ਵਾਅਦੇ ਕਰਦੇ ਆ ਤੇ ਲੋਕਾਂ ਦਾ ਪੈਸਾ ਜਿਹੜਾ ਬਰਬਾਦ ਕਰਦੇ ਆ। ਤੇ ਪੱਤਰਕਾਰਾਂ ਨੇ ਪੁੱਛਿਆ ਜੀ ਜਦ ਤੁਸੀਂ ਵਾਪਸ ਆਓਗੇ ਤੁਸੀਂ ਕੀ ਇਹਨਾਂ ਉੱਤੇ ਜੋ ਹੈ ਇਨਕੁਆਇਰੀ ਬਿਠਾਓਗੇ? ਤਾਂ ਉਹਨਾਂ ਨੇ ਕਿਹਾ ਬਿਲਕੁਲ ਅਸੀਂ ਇਨਕੁਆਇਰੀ ਬਿਠਾਵਾਂਗੇ ਕਿ ਪੈਸੇ ਦਾ ਹਿਸਾਬ ਲਵਾਂਗੇ।
ਇਹ ਸੀ ਅੱਜ ਦੀ ਖਬਰ। ਤੁਸੀਂ ਇਸ ਬਾਰੇ ਕੀ ਕਹਿੰਦੇ ਹੋ? ਕਿਉਂਕਿ ਜੋ ਹੈ ਆਮ ਆਦਮੀ ਪਾਰਟੀ ਵਾਅਦੇ ਵੱਡੇ ਵੱਡੇ ਕਰਦੀ ਹੈ, ਪਰ ਕੀ ਉਹ ਵਾਅਦਿਆਂ ਤੇ ਉਤਰਦੀ ਹੈਗੀ ਖਰੀ? ਕੀ ਤੁਸੀਂ ਦੱਸੋ, ਤੁਹਾਨੂੰ ਕਿੱਦਾਂ ਲੱਗਿਆ ਕਿ ਸੁਖਬੀਰ ਸਿੰਘ ਬਾਦਲ ਸਹੀ ਕਹਿ ਰਹੇ ਹੈ ਜਾਂ ਤੁਹਾਡੀ ਕੀ ਰਾਏ ਹੈ? ਜਰੂਰ ਕਮੈਂਟਾਂ 'ਚ ਦੱਸੋ। ਜਾਂਦੇ ਜਾਂਦੇ ਤੁਹਾਨੂੰ ਦੱਸ ਦਈਏ, ਸੁਖਬੀਰ ਸਿੰਘ ਬਾਦਲ ਦਾ ਵੱਡਾ ਆਰੋਪ ਤੇ ਉਹਨਾਂ ਨੇ ਕਿਹਾ ਹੈਗਾ ਕਿ arvind kejriwal ਦੇ ਸੁਪਨੇ ਨੂੰ ਪੂਰਨ ਕਰਨ ਵਾਸਤੇ ਭਗਵੰਤ ਮਾਨ ਦੀ ਸਰਕਾਰ ਜਿਹੜੀ ਹੈਗੀ ਹੈ ਉਹ ਪੈਸਾ ਲਗਾ ਰਹੀ ਹੈ ਲੋਕਾਂ ਦਾ। ਤੇ ਇਹ ਸੀ ਅੱਜ ਦੀ ਖਬਰ। ਤੁਹਾਨੂੰ ਦੱਸ ਦਈਏ ਜਾਂਦੇ ਜਾਂਦੇ ਪ੍ਰੋਪਰ ਕੀ ਕਿਹਾ ਸੀ ਸੁਖਬੀਰ ਸਿੰਘ ਬਾਦਲ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਆਏ ਦਿਨ ਪੰਜਾਬ ਨੂੰ ਕਰਜ਼ੇ ਹੇਠ ਡੋਬ ਰਹੀ ਹੈ। ਸਰਕਾਰ ਵੱਲੋਂ ਕੱਲ੍ਹ ਹੀ 941 ਕਰੋੜ ਰੁਪਏ ਦਾ ਨਵਾਂ ਕਰਜ਼ਾ ਲਿਆ ਗਿਆ ਹੈ। ਇਸ ਹਿਸਾਬ ਨਾਲ ਆਮ ਆਦਮੀ ਪਾਰਟੀ ਵੱਲੋਂ ਨਵੰਬਰ ਦੇ ਮਹੀਨੇ ਵਿੱਚ ਹੀ ਲਿਆ ਗਿਆ ਕਰਜ਼ਾ 4450 ਕਰੋੜ ਰੁਪਏ ਦਾ ਹੋ ਜਾਵੇਗਾ। ਇਹਨਾਂ ਨੇ ਆਪਣੇ 20 ਮਹੀਨਿਆਂ ਦੇ ਕਾਰਜਕਾਲ ਦੇ ਵਿੱਚ ਹੁਣ ਤੱਕ 60,000 ਕਰੋੜ ਰੁਪਏ ਦਾ ਕਰਜ਼ਾ ਲੈ ਲਿਆ ਹੈ। ਮੌਜੂਦਾ ਸਰਕਾਰ ਨੇ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਵੱਲੋਂ ਸ਼ੁਰੂ ਕੀਤੀਆਂ ਸਾਰੀਆਂ ਲੋਕ ਪੱਖੀ ਨੀਤੀਆਂ ਬੰਦ ਕਰ ਦਿੱਤੀਆਂ ਹੈਗੀਆਂ। ਇਹ ਚਿੰਤਾਜਨਕ ਹੈ ਕਿ ਇਸ ਸਰਕਾਰ ਨੇ ਨਾ ਹੀ ਕੋਈ ਨਵਾਂ ਪ੍ਰੋਜੈਕਟ ਲਿਆਂਦਾ ਹੈ ਤੇ ਨਾ ਹੀ ਪੰਜਾਬ ਪੁੱਛ ਰਿਹਾ ਹੈ ਕਿ ਇਹ ਸਾਰਾ ਉਧਾਰ ਲਿਆ ਹੈ ਪੈਸਾ ਖਰਚ ਕਿੱਥੇ ਹੋ ਰਿਹਾ ਹੈ। ਕਠਪੁਤਲੀ ਮੁੱਖ ਮੰਤਰੀ ਭਗਵੰਤ ਮਾਨ ਨੂੰ arvind kejriwal ਦੇ ਸੁਪਨਿਆਂ ਨੂੰ ਪੂਰਾ ਕਰਨ ਲਈ ਪੰਜਾਬ ਦੇ ਸਰਕਾਰੀ ਜਹਾਜ਼ਾਂ ਦੀ ਦੁਰਵਰਤੋਂ ਅਤੇ ਝੂਠੀਆਂ ਮਸ਼ਹੂਰੀਆਂ ਨੂੰ ਬੰਦ ਕਰਕੇ ਪੰਜਾਬ ਦੇ ਖਜ਼ਾਨੇ ਦੀ ਲੁੱਟ ਨੂੰ ਬੰਦ ਕਰਨਾ ਚਾਹੀਦਾ ਹੈ। shiromani akali dal ਦੀ ਆਪਣੀ ਸਰਕਾਰ ਬਣਨ ਤੇ ਆਪ ਵੱਲੋਂ ਖਰਚੇ ਇਸ ਸਾਰੇ ਪੈਸੇ ਦੀ ਵਰਤੋਂ ਵਸੂਲੀ ਕਰਨ ਅਤੇ ਇਸ ਨੂੰ ਸਰਕਾਰੀ ਖਜ਼ਾਨੇ ਵਿੱਚ ਜਮ੍ਹਾਂ ਕਰਨ ਲਈ ਅਸੀਂ ਵਚਨਬੱਧ ਹਾਂ। ਇਹ ਸੀ ਇਹ ਜੋ ਸੁਖਬੀਰ ਸਿੰਘ ਬਾਦਲ ਨੇ ਵਰਡ ਟੂ ਵਰਡ ਕਿਹਾ ਹੈਗਾ। ਤੇ ਇਹ ਤੇ ਤੁਹਾਨੂੰ ਦੱਸ ਦਈਏ, ਸੁਖਬੀਰ ਸਿੰਘ ਬਾਦਲ ਨੇ ਹਮਲਾ ਕੀਤਾ ਸ਼ਬਦੀ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਸਰਕਾਰ ਕਰਜ਼ਾ ਬਹੁਤ ਲੈ ਰਹੀ ਹੈਗੀ ਆ, ਪਰ ਕੋਈ ਸਕੀਮ ਨਹੀਂ ਚਲਾ ਰਹੀ। ਤੁਸੀਂ ਇਸ ਬਾਰੇ ਕੀ ਕਹੋਗੇ, ਜ਼ਰੂਰ ਦੱਸੋ। ਇਹ ਸੀ ਅੱਜ ਦੀ ਖਬਰ।